ਹੈਲੋ।
Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ, ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਹਾਂ। ਆਪਣੇ ਕੋਲੇ ਬਲੌਜ ਬਣ ਕੇ ਤਿਆਰ ਆ। ਤੁਸੀਂ ਇੱਧਰ ਨੂੰ ਪਚਾਣ ਨਹੀਂ ਹੁੰਦਾਗਾ। ਬਲੌਜ ਬਣ ਕੇ ਆਪਣੇ ਕੋਲੇ ਤਿਆਰ ਆ। ਤੇ ਦੇਖੋ ਅੱਜ ਆਪਾਂ ਉਹਨਾਂ ਨੂੰ ਤੁਹਾਨੂੰ ਬੁਣਤੀ ਬਾਰੇ ਦੱਸਦੇ ਹਾਂ। ਬਹੁਤ ਭੈਣਾਂ ਮੈਨੂੰ ਮੈਸੇਜ ਕਮੈਂਟ ਕਰਦੀਆਂ ਵੀ ਸਾਨੂੰ ਬੁਣਤੀ ਬਾਰੇ ਵੀ ਜ਼ਰੂਰ ਦੀ ਦੱਸਿਆ ਕਰੋ। ਲਓ ਜੀ, ਦੇਖੋ ਆਪਾਂ ਬਲੌਜ ਤਿਆਰ ਕਰ ਲਿਆ। ਇੱਕ ਪਾਸਾ ਤਾਂ ਇਹ ਤਿਆਰ ਹੋ ਗਿਆ ਬਲੌਜ ਦਾ, ਦੇਖੋ ਜੀ। ਤੇ ਦੂਜੀ ਸਾਈਡ ਆਪਾਂ ਤੁਹਾਨੂੰ ਬੁਣਤੀ ਦਿਖਾਉਣੀ ਹੈ ਇਹਦੀ। ਆ ਦੇਖੋ ਜੀ, ਇਹ ਮੇਰੀ ਭੈਣ ਦਾ ਹੈਗਾ ਨਾਭੇ ਵਾਲੀ ਦਾ, ਤੇ ਉਹਨਾਂ ਨੇ ਕਿਹਾ ਸੀ ਦੀਦੀ ਵੀ ਮੈਨੂੰ ਕਰੋਸ਼ੀਆ ਨਾ ਕਰਕੇ ਦਿਓ, ਵੀ ਸਾਨੂੰ ਚੌਰਸ ਰੱਖ ਕੇ ਦਿਓ। ਤੇ ਇਹ ਆਪਾਂ ਚੌਰਸ ਬਣਾਤਾ। ਦੇਖੋ ਜੀ, ਇਹ ਆਪਾਂ ਇਹਦੇ ਮੋਢੇ ਕੱਢਤੇ, ਆਹ ਆਪਾਂ ਗਲਾ ਬਣਾਤਾ ਉਹਨਾਂ ਦਾ, ਤੇ ਆਹ ਵਿੱਚ ਡਿਜ਼ਾਈਨ ਬਣਾਤਾ। ਤੇ ਇੰਨਾ ਆਪਾਂ ਕਰਤਾ ਸੀ ਬਾਰਡਰ ਥੱਲੇ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਉਹ ਕਰਦੇ ਹੁੰਦੇ ਆਪਾਂ, ਉਹ ਕਰਤਾ। ਤੇ ਇੰਨੇ ਆਪਾਂ ਡਿਜ਼ਾਈਨ ਪਾ ਦਿੱਤਾ। ਤੇ ਟੇਕ ਤਾਂ ਹੈ ਨਹੀਂ ਹੈ ਨਾ। ਤੇ ਆਹ ਦੇਖੋ, ਤੇ ਇਹ ਆਪਾਂ ਇੱਕ ਪਾਸਾ ਆਪਣਾ ਬਣ ਗਿਆ ਸੀ ਬਲਾਊਜ਼ ਦਾ, ਦੂਜਾ ਆਪਾਂ ਦਿਖਾਉਣੇ ਆ ਤੁਹਾਨੂੰ, ਡਿਜ਼ਾਈਨ ਦਿਖਾਉਣੇ ਆ। ਦੇਖੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਆ। ਲਓ ਜੀ, ਲਓ ਜੀ, ਦੇਖੋ ਹੁਣ ਆਪਾਂ ਦਿਖਾਉਣ ਲੱਗੇ ਤੁਹਾਨੂੰ ਡਿਜ਼ਾਈਨ। ਲੈ ਪੁੱਤ ਥੱਲੇ ਕਰਕੇ ਫੜਿਓ, ਉਹ ਦੂਜਾ ਹੱਥ ਨਾਲ ਫੜੋ। ਭੋਲੂ ਤੂੰ ਹਟਦਾ ਨਹੀਂ ਪੁੱਤ। ਸਿਲਾਈ ਕਿੱਥੇ ਆ ਤੁਸੀਂ? ਸਿਲਾਈ ਕਿੱਥੇ ਰੱਖਤੀ?
ਆਦੇ ਪਈ।
ਨਹੀਂ ਪੁੱਤ, ਇਹ ਨਹੀਂ, ਇਹ ਤੇ ਚਾਨਣ ਕਰ ਪੁੱਤ, ਇੱਥੇ ਆਏਂ ਇਸ ਤਰ੍ਹਾਂ ਬੈਠੋ।
ਚਾਨਣ ਕਰ ਦੋ।
ਲਓ ਜੀ, ਦੋ ਤਾਂ ਆਪਾਂ ਕੁੰਡੇ ਸਿੱਧੇ ਪਾ ਲਏ ਸਾਈਡ ਤੋਂ। ਦੇਖੋ ਜੀ, ਲਓ ਜੀ, ਆਪਾਂ ਤੁਹਾਨੂੰ ਡਿਜ਼ਾਈਨ ਬਾਰੇ ਦੱਸਦੇ ਹਾਂ। ਥੱਲੇ ਕਰੋ ਪੁੱਤ ਮਾੜਾ ਜਿਹਾ, ਹਾਂ ਥੱਲੇ ਆ। ਆ ਦੇਖੋ ਜੀ, ਮੂਹਰੇ ਧਾਗਾ ਕਰ ਲਿਆ। ਆ ਦੇਖੋ, ਦੋ ਤੋਂ ਇੱਕ ਕਰ ਲੈਣਾ ਗਾ। ਥੱਲੇ ਨੀਚੇ ਕਰ ਪੁੱਤ ਮਾੜਾ ਜਿਹਾ। ਹਾਂ ਦੇਖੋ ਜੀ, ਦੋ ਤੋਂ ਇੱਕ ਕਰਕੇ ਆਪਾਂ ਆਏ ਬਣਾ ਲਿਆ। ਦੇਖੋ ਜੀ, ਇਹਨੂੰ ਪਾਸੇ ਰੱਖ ਦੇ, ਇੰਨਾ ਤੂੰ ਨਾ ਕੁੜੀਏ ਹਟਦੀ ਨਹੀਂ ਫਿਰ। ਆ ਦੇਖੋ ਜੀ, ਇਹ ਆਪਾਂ ਨਾ ਸਾਰੀ ਸਿਲਾਈ ਆਪਾਂ ਇਹ ਤੁਹਾਨੂੰ ਦਿਖਾਉਣੀ ਆ। ਥੱਲੇ ਕਰੋ ਪੁੱਤ ਨੀਚੇ।
ਪਾਪਾ ਨੀਚੇ।
ਦੇਖੋ ਹਰ ਇੱਕ ਸਿਲਾਈ ਤੋਂ ਦੋ ਤੋਂ ਆਪਾਂ ਇੱਕ ਕਰੀ ਜਾਣਾਗਾ। ਦੇਖੋ ਦੇਖੋ ਤੁਹਾਨੂੰ ਪ੍ਰੋਪਰ ਬਣਾ ਕੇ ਦਿਖਾਉਣੀ ਆ। ਦੋ ਤੋਂ ਇੱਕ ਕਰਨਾ, ਜਿਹੜਾ ਆਹ ਧਾਗਾ ਪਾਉਣਾ ਇਹ ਆਪਾਂ ਬਿਲਕੁਲ ਮੂਹਰੇ ਰੱਖਣਾ ਸਾਰੀ ਸਿਲਾਈ 'ਚ। ਦੇਖੋ ਜੀ, ਦੇਖੋ ਜੀ, ਹਰ ਇੱਕ ਸਿਲਾਈ ਆਪਾਂ 2 ਤੋਂ 1 ਕਰੀ ਜਾਣਾ, 2 ਤੋਂ 1 ਕਰੀ ਜਾਣਾ। ਡਿਜ਼ਾਈਨ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ, ਬਹੁਤ ਹੀ ਉੱਭਰ ਕੇ ਆਉਂਦਾ ਇਹ। ਜਿੱਦਾਂ ਕੋਈ ਕਰੀਮ 'ਚ ਪਾ ਲਈਏ, ਚਾਹੇ ਵਾਈਟ 'ਚ ਪਾਈਏ ਤੇ ਸਕਿਨ 'ਚ ਪਾਈਏ। ਮੈਂ ਫਿਰ ਵੀਡੀਓ ਕੱਟ ਕੇ ਨਾ ਫਿਰ ਦੋਨਾਂ ਦੇ ਇੱਕ ਥੱਪੜ ਮਾਰੂੰਗੀ ਫਿਰ ਮੈਂ।
ਆਂਟੀ ਦੇ ਵੇਈ ਵਾਲੀ।
ਦੇਖੋ ਜੀ, ਥੱਲੇ ਉੱਪਰ ਨੀਚੇ ਕਰ ਪੁੱਤ।
ਨਾ ਤਾਂ ਹੁਣ
ਦੇਖੋ ਜੀ,
ਚੂਹੇ
ਹਰ ਇੱਕ ਸਿਲਾਈ ਤੋਂ 2 ਤੋਂ 1 ਕਰ ਲੈਣਾ ਗਾ।
ਕਾਲੀ ਕਾਲੀ ਕਾਲੀ।
ਲਓ ਜੀ, ਦੱਸਿਓ ਆਪਣੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ, ਤੁਹਾਨੂੰ ਸਮਝ ਆਈ ਆ? ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ। ਦੇਖੋ ਜੀ, ਹਰ ਇੱਕ ਸਿਲਾਈ ਮੂਹਰੇ ਐਂ ਘੁੰਡਾ ਕਰ ਲੈਣਾ, ਧਾਗਾ ਐਂ ਮੂਹਰੇ ਕਰਕੇ 2 ਤੋਂ 1 ਸਾਰੀ ਸਿਲਾਈ ਆਪਾਂ 2 ਤੋਂ 1 ਬਣਾਈ ਜਾਣੀ ਆ।
ਚਲੋ ਮੈਂ ਆਉਂਦਾ ਹੋਣਾ। ਨਹੀਂ ਆਉਂਦਾ।
ਦੇਖੋ ਜੀ, ਅੱਛਾ ਪੁੱਤ,
ਹੈਲੋ ਗਾਇਸ, ਹੈਲੋ ਗਾਇਸ, ਅੱਜ ਸਾਡੇ ਕਾਲਜ ਵਲੌਗ ਦਾ ਧੰਨਵਾਦ ਆ।
ਦੇਖੋ ਜੀ, ਹਰ ਇੱਕ ਸਿਲਾਈ ਦਾ ਆਪਾਂ ਮੂਹਰੇ ਧਾਗਾ ਕਰ ਲੈਣਾ, ਫਿਰ ਆਪਾਂ ਹਰ ਇੱਕ ਸਿਲਾਈ 2 ਤੋਂ 1 ਕਰ ਲੈਣਾ ਗਾ।
ਚਲੋ Pind kale ਤੇ ਚੁੱਕੇ ਨਹੀਂ ਨਿਕਲਿਆ ਜਾਂਦਾ ਹੁਣ ਚੁੱਪ ਕਰ ਜਾਂਦਾ।
ਕਿਆ ਤੇਰੀ ਆ ਉਹ
ਹਾਂ, ਉਹ ਕੋਈ ਨਾ ਪਈ ਰਹਿਣ, ਉਹ ਮੇਰੀ ਸੀ,
ਵੀਡੀਓ ਬਣ ਰਹੀ ਹੈ।
ਤੁਸੀਂ ਰਹਿੰਦੇ ਸੀਗੇ, ਆਪਾਂ ਨੂੰ ਤਾਂ ਬੱਚੇ ਨਹੀਂ ਲੋਟ ਆਉਂਦੇ ਅੱਜ ਸਾਡੇ। ਥੱਲੇ ਕਰੋ ਪੁੱਤ। ਦੇਖੋ ਜੀ, ਸਮਰ ਹਟਦਾ ਤਾਂ ਨਹੀਂ ਫਿਰ ਤੂੰ?
ਹੈਲੋ ਆਂਟੀ ਜੀ।
ਦੇਖੋ ਜੀ,
ਦਿਖਾਈ। ਥੋੜੀ ਫੋਟੋ ਦਿਖਾ ਜੀ।
ਸਮੂ ਨਾਲ ਨਹੀਂ ਸੀ ਲੈ ਕੇ ਆਉਣੇ ਦੋਨੇ ਇਹ। ਆ ਦੇਖੋ ਜੀ, 2 ਤੋਂ 1 ਕਰੀ ਜਾਣਾ ਗਾ ਹਰ ਇੱਕ ਸਿਲਾਈ। ਦੱਸਿਓ ਕਿੱਦਾਂ ਦਾ ਲੱਗਿਆ ਡਿਜ਼ਾਈਨ। ਲਓ ਜੀ, ਦੇਖੋ ਆਪਾਂ ਤੁਹਾਨੂੰ ਫੇਰ ਦਿਖਾਉਣੇ ਆ। ਧਾਗਾ ਮੂਹਰੇ ਕਰਕੇ 2 ਤੋਂ 1 ਕਰ ਲਿਆ। ਦੇਖੋ, ਇੱਕ ਮਿੰਟ, ਆਪਣਾ ਕੁੰਡਾ ਡਿੱਗ ਪਿਆ। ਲਓ ਜੀ,
ਜੇ ਹੁਣ ਤੁਹਾਨੂੰ ਬੋਲਣਾ।
ਹਰ ਇੱਕ ਸਿਲਾਈ ਆਪਾਂ 2 ਤੋਂ 1 ਕਰੀ ਜਾਣਾ ਹੈਗਾ।
ਲਓ ਜੀ, ਹਰ ਇੱਕ ਸਿਲਾਈ ਆਪਾਂ 2 ਤੋਂ 1 ਕਰੀ ਜਾਣਾ। ਜਿਹੜਾ 2 ਤੋਂ 1 ਕਰਦੇ ਆ ਨਾ, ਇਹ ਜਿਹੜਾ ਆਪਣਾ ਐਕਸਟਰਾ ਕੁੰਡਾ ਜਿਹੜਾ ਆਪਾਂ ਮੂਹਰੇ ਆਹ ਕਰ ਲਿਆ, ਆਹ ਮੂਹਰੇ ਕਰ ਲਿਆ,
ਉਰੇ।
ਇਹ ਆਪਣਾ ਜਿਹੜਾ ਕੁੰਡਾ ਘਟਾਵਾਂਗੇ ਉਹ ਵਧੀ ਜਾਣਾ। ਆਹ ਜਿਹੜਾ ਆਪਾਂ ਉੱਤੋਂ ਦੀ ਵਲ ਪਾਇਆ ਨਾ, ਇਹ ਵੱਧ ਜਾਣਾ ਗਾ। ਦੇਖੋ ਜੀ, ਆਪਾਂ 2 ਤੋਂ 1 ਕਰ ਲਿਆ। ਲਓ ਜੀ, ਲਓ ਜੀ, ਲਓ ਜੀ, ਦੇਖੋ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਬਣਾ ਲੈਣੀ ਆ। ਆਹ ਦੇਖੋ, ਦੇਖੋ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਬਣਾ ਲਈ, 2 ਤੋਂ 1 ਕਰ ਲਿਆ, 2 ਤੋਂ 1 ਕਰ ਲਿਆ। ਜਿਹੜੀ ਪਿਛਲੀ ਸਿਲਾਈ ਆ ਉਹ ਆਪਾਂ ਸਾਰੀ ਪੁੱਠੀ ਬਣਾਵਾਂਗੇ, ਬੈਕ ਸਾਈਡ ਸਾਰੀ ਪੁੱਠੀ ਬਣੂਗੀ। ਆਹ ਦੇਖੋ, ਤੁਹਾਨੂੰ ਮੈਂ ਡਿਜ਼ਾਈਨ ਪ੍ਰੋਪਰ ਬਣਿਆ ਵਾ ਦਿਖਾ ਦਿੰਦੇ ਆ। ਦੇਖੋ ਜੀ, ਪਹਿਲਾਂ ਤਾਂ ਆਪਾਂ 2 ਸਿਲਾਈਆਂ ਪੁੱਠੀਆਂ ਪਾ ਲਈਆਂ ਆਪਦੇ ਵੱਲ ਨੂੰ ਕਰਕੇ, 2 ਸਿਲਾਈਆਂ ਪੁੱਠੀਆਂ ਪਾ ਲਈਆਂ। ਫਿਰ ਜਿਹੜੀ ਤੁਹਾਨੂੰ ਮੈਂ ਆਹ ਚੀਜ਼ ਦਿਖਾਈ ਹੈ, 2 ਤੋਂ 1 ਕਰ ਲੈਣਾ ਤੁਸੀਂ, ਹਰ ਇੱਕ ਸਿਲਾਈ ਮੂਹਰੇ ਧਾਗਾ ਕਰਕੇ 2 ਤੋਂ 1 ਕਰ ਲੈਣਾ। ਜਿਹੜਾ ਆਪਾਂ 2 ਤੋਂ 1 ਕਰਾਂਗੇ, ਜਿਹੜਾ ਮੂਹਰੇ ਧਾਗਾ ਉਹਦਾ ਕੁੰਡਾ ਵੱਧ ਜਾਣਾ ਗਾ, ਪਿਛਲੀ ਸਿਲਾਈ ਸਾਰੀ ਪੁੱਠੀ ਪਊਗੀ। ਬੇਸ਼ੱਕ ਇਹ ਆਪਾਂ 2 ਵਾਰੀ ਬਣਾਉਣੀ ਆ। ਆਹ ਜਿਹੜੀਆਂ ਮੋਰੀਆਂ ਨਾ ਆਪਾਂ 2 ਵਾਰੀ, ਇੱਕ ਵਾਰੀ ਤਾਂ ਕੇਰਾ ਬਣਾ ਲਈ, ਫਿਰ ਆਪਾਂ 2 ਵਾਰੀ 1 ਤੋਂ 2 ਬਣਾ ਲਏ। ਚਾਹੇ ਤਾਂ ਤੁਸੀਂ ਇੱਕ ਵਾਰੀ ਵੀ ਬਣਾ ਸਕਦੇ ਆ ਅਤੇ ਚਾਹੇ ਤੁਸੀਂ 3 ਵਾਰੀ, 4 ਵਾਰੀ, ਜਿੰਨੇ ਵਾਰੀ ਮਰਜ਼ੀ ਤੁਸੀਂ ਚੌੜੀ ਇਹ ਆਹ ਜਿਹੜੀ ਚੀਜ਼ ਆ ਨਾ ਚੌੜੀ ਬਣਾ ਸਕਦੇ ਆ। ਮੂਹਰੇ ਧਾਗਾ ਕਰਕੇ 2 ਤੋਂ 1 ਕਰੀ ਜਾਣਾ ਤੁਸੀਂ ਇਹਨਾਂ ਦਾ। ਦੇਖੋ ਜੀ, ਫਿਰ ਆਪਾਂ ਇੱਥੇ ਪੁੱਠੇ ਪਾ ਲਈ 2, ਆਹ ਚੀਜ਼ ਆਪਾਂ ਪੁੱਠੀ ਪਾ ਲਈ। ਫਿਰ ਆਪਾਂ ਆਹ ਓਨੀਆਂ ਸਿਲਾਈਆਂ ਜਿੰਨੀਆਂ ਆਹ ਪਾਈਆਂ ਆਪਾਂ ਅਤੇ ਓਨੀਆਂ ਸਿਲਾਈਆਂ ਆਹ ਆਪਾਂ ਪੁੱਠੀਆਂ। ਇਹ ਤੁਸੀਂ ਵੱਧ ਘੱਟ ਵੀ ਕਰ ਸਕਦੇ, ਘੱਟ ਵੀ ਪਾ ਸਕਦੇ, ਜ਼ਿਆਦਾ ਵੀ ਕਰ ਸਕਦੇ। ਜਿਹੜੇ ਇਹ ਸਾਰੀਆਂ ਸਿਲਾਈਆਂ ਸਿੱਧੀਆਂ ਹੀ ਜਾਣਗੀਆਂ, ਇਹ ਦੇਖੋ ਸਿੱਧੀਆਂ ਜਾਣਗੀਆਂ। ਲਓ ਜੀ, ਦੇਖਿਓ ਆਪਣਾ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ ਹੈਗਾ, ਕਿਉਂਕਿ ਆਪਣੀ ਥੋੜ੍ਹੀ ਸਟੈਂਡ ਲਿਆਉਣ ਦੀ ਪ੍ਰੋਬਲਮ ਕਰਕੇ ਥੋੜ੍ਹੀ ਬਸ ਘੋਲ ਹੀ ਆ ਲੈ ਕੇ ਆਉਣ ਦੀ। ਫਿਰ ਤੁਹਾਨੂੰ ਮੈਂ ਸੌਖੇ ਤਰੀਕੇ ਨਾਲ ਦਿਖਾਵਾਂ, ਕਿਉਂਕਿ ਬੱਚੇ ਇੱਥੇ ਕੋਲ ਬਹੁਤ ਰੌਲਾ ਪਾ ਰਹੇ ਸੀਗੇ। ਦੇਖੋ ਜੀ, ਆਪਣਾ ਬਲਾਊਜ਼ ਬਣ ਕੇ ਤਿਆਰ ਆ। ਅਤੇ ਜਿਹੜਾ ਆਪਣਾ ਆਹ ਬਲਾਊਜ਼ ਆ, ਇਹ ਆਪਣਾ ਦੂਜਾ ਪਾਸਾ ਸ਼ੁਰੂ ਕੀਤਾ ਵੀ, ਇਹ ਤੁਹਾਨੂੰ ਦਿਖਾਇਆ 2 ਤੋਂ 1। ਦੇਖੋ ਜੀ, ਲਓ ਜੀ, ਵੀਡੀਓ ਤੇ ਕਰਨ ਲੱਗੇ ਐਂਡ। ਦੇਖੋ ਜੀ, ਹਰ ਇੱਕ ਸਿਲਾਈ 2 ਤੋਂ 1, ਧਾਗਾ ਮੂਹਰੇ ਕਰਨਾ। ਦੇਖੋ ਜੀ, ਸਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਦੇ ਆ, ਧਾਗਾ ਮੂਹਰੇ ਕਰੀ ਚੱਲੋ। ਬਹੁਤ ਭੈਣਾਂ ਦੇ ਫੋਨ ਕਾਲ ਕਮੈਂਟ ਸੀ, ਸਾਨੂੰ ਬੁਣਤੀ ਬਾਰੇ ਜ਼ਰੂਰ ਦੱਸਿਆ ਕਰੋ। ਦੇਖੋ ਜੀ, ਹਰ ਦੇਖੋ, ਲਓ ਜੀ, ਆਪਾਂ ਤੁਹਾਨੂੰ ਪੂਰੀ ਪ੍ਰੋਪਰ ਸਿਲਾਈ ਬਣਾ ਕੇ ਫੇਰ ਦਿਖਾਉਣੇ ਤੁਹਾਨੂੰ।